ਸ਼ੁਭਕਰਨ ਦੇ ਕਤਲ ਦਾ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਜੇ ਅਸੀਂ ਦਿੱਲੀ ਨਹੀਂ ਜਾ ਸਕਦੇ, ਤੁਸੀਂ ਵੀ ਸਾਡੇ ਘਰੇ ਨਾ ਆਓ। ਨਾ ਆਓ, ਨਾ ਆਓ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਤੇ ਕਿਵੇਂ ਉੱਥੇ ਪੱਥਰ ਦੀਆਂ ਕੰਧਾਂ ਤੇ ਵੱਡੇ ਵੱਡੇ ਲੋਹੇ ਦੀਆਂ ਕਿੱਲਾਂ ਗੱਡ ਕੇ ਮਤਲਬ ਰੋਕਾਂ ਲਾ ਦਿੱਤੀਆਂ ਸੀ। ਫਿਰ ਸਾਡੇ ਨਾਲ 26 ਜਨਵਰੀ ਨੂੰ ਕੀ ਸਾਡੇ ਨਾਲ ਘਾਲ ਕੀਤਾ ਉਹਨਾਂ ਨੇ, ਸਾਡੇ ਉੱਤੇ ਕੀ ਉਹਨਾਂ ਨੇ ਡੰਡੇ ਵਰਸਾਏ, ਕੀ ਸਾਡੇ ਟਰੈਕਟਰ ਤੋੜੇ, ਕੀ ਸਾਡੇ ਨੌਜਵਾਨਾਂ ਦੇ ਉੱਤੇ ਗੋਲੀਆਂ ਚਲਾਈਆਂ। ਉਸ ਤੋਂ ਬਾਅਦ ਅਸੀਂ ਭੁੱਖੇ ਤਿਹਾਏ ਬੈਠੇ ਵੀ ਰਹੇ, ਪਰ ਸਾਡੇ ਨਾਲ ਇਸ ਮੋਦੀ ਦੇ ਵਾਅਦਾ ਕਰਕੇ ਵੀ ਤੁਸੀਂ, ਮੈਂ ਇਹ ਕਾਨੂੰਨ ਜਿਹੜੇ ਕਾਲੇ ਕਾਨੂੰਨ ਨੇ ਵਾਪਸ ਲੈਣਾ, ਪਰ ਤੁਸੀਂ ਘਰਾਂ ਨੂੰ ਤੁਰ ਜਾਓ। ਪਰ ਜਦੋਂ ਅਸੀਂ ਘਰ ਨੂੰ ਆ ਗਏ, ਜਿਹੜੀਆਂ ਮੰਗਾਂ ਸਾਡੇ ਨਾਲ ਉਹਨੇ ਕੀਤੀਆਂ ਸੀ, ਉਹ ਇੱਕ ਮੰਗ ਦੇ ਉੱਤੇ ਵੀ ਉਹ ਪੂਰਾ ਨਹੀਂ ਉਤਰਿਆ। ਇਸ ਕਰਕੇ ਅਸੀਂ ਉਹਦਾ ਜਿਹੜਾ ਵਿਰੋਧ ਕਰਦੇ ਆ।
ਕੀ ਮੰਗਾਂ ਨੇ ਆਪਣੀਆਂ?
ਮੰਗਾਂ ਇਹ ਇੱਕ ਤਾਂ ਜਿਹੜੀ ਹੈ ਮੇਨ ਜਿਹੜੀ ਮੰਗ ਹੁਣ ਤਾਂ ਇਹ ਜਿਹੜੀ ਹੈ ਵੀ ਆ ਜਿਹੜਾ ਹੁਣ ਕਿਸਾਨਾਂ ਵੱਲੋਂ ਹੀ ਘਿਰਾਓ ਕਰਦੇ ਜਾਂ ਦਿੱਲੀ ਜਾਂਦੇ ਆ, ਦਿੱਲੀ ਸਾਡੀ ਹੈ, ਨਾ ਕਿ ਦਿੱਲੀ ਕਿਸੇ ਹੋਰ ਦੀ ਹੈ, ਕਿਉਂਕਿ ਦਿੱਲੀ ਸਾਡੇ ਹਿੰਦੁਸਤਾਨ ਦੀ ਰਾਜਧਾਨੀ ਹੈ। ਸਾਨੂੰ ਰਾਹ 'ਤੇ ਜਾਣ ਤੋਂ ਕਿਉਂ ਰੋਕਿਆ ਜਾਂਦਾ? ਜਦੋਂ ਕੋਈ ਦੂਜੇ ਜਾਂਦੇ ਨੇ ਤਾਂ ਉਹਨਾਂ ਨੂੰ ਨਹੀਂ ਰੋਕਿਆ ਜਾਂਦਾ, ਸਾਨੂੰ ਰੋਕਿਆ ਜਾਂਦਾ। ਨੰਬਰ 2, ਜਿਹੜਾ ਸਾਡਾ ਉਹ ਨੌਜਵਾਨ ਮਾਰਿਆ ਗਿਆ, ਸ਼ਹੀਦ ਕੀਤਾ ਗਿਆ ਜਾਣ ਕੇ ਗੋਲੀਆਂ ਨਾਲ, ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਆਣ ਕੇ, ਉਹਦਾ ਦੱਸੋ ਕੀ ਕੀਤਾ ਗਿਆ? ਸਵਾਮੀਨਾਥਨ ਦੀ ਰਿਪੋਰਟ ਹੈ, ਜਿਹੜਾ ਕਿ ਟੈਣੀ ਨੇ ਜਿਹੜੇ ਕਿ ਸਾਡੇ ਚਾਰ ਨੌਜਵਾਨ ਸ਼ਹੀਦ ਕੀਤੇ, ਕਿਸਾਨ ਸ਼ਹੀਦ ਕੀਤੇ ਪੰਜ, ਉਹਨਾਂ ਦਾ ਅਜੇ ਤੱਕ ਉਹਨੂੰ ਬਰਖਾਸਤ ਨਹੀਂ ਕੀਤਾ ਗਿਆ। ਉਹ ਵਿੱਚ ਹੈ ਕਿ ਉਹਨੂੰ ਦੁਬਾਰਾ ਮੰਤਰੀ ਮੰਡਲ 'ਚ ਲਿਆ ਗਿਆ। ਇਹ ਸਾਰੀਆਂ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਮੰਗਾਂ ਨੇ ਸਾਡੀਆਂ, 11 ਮੰਗਾਂ ਨੇ, 11 ਮੰਗਾਂ ਦੇ ਆਧਾਰ ਦੇ ਉੱਤੇ ਸਾਡੀ ਜਿਹੜੀ ਉਹਨਾਂ ਦੇ ਕੋਲੋਂ ਅਸੀਂ ਮੰਗ ਪੱਤਰ ਨੂੰ ਕਹਿਣਾ ਵੀ ਜੇ ਇਹ ਮੰਗਾਂ ਦਾ ਜਵਾਬ ਦਿੰਦੇ ਹੋ, ਕੀ ਇਹ ਮੰਗਾਂ ਸਾਡੀਆਂ ਜਾਇਜ਼ ਨੇ ਤਾਂ ਠੀਕ ਹੈ, ਜੇ ਨਹੀਂ ਨਜਾਇਜ਼ ਨੇ ਤਾਂ ਦੱਸੋ ਕੀ ਹੈ। ਅਸੀਂ ਉਹਨਾਂ ਤੋਂ ਇਹਨਾਂ ਦਾ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ। ਜੇ ਇਲੈਕਸ਼ਨ ਚੱਲੂਗੀ, ਜਾਰੀ ਰਹੂਗਾ, ਕਿਉਂਕਿ ਸਾਡਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਵੀ ਜਿੱਥੇ ਜਿੱਥੇ ਬੀਜੇਪੀ ਦੇ ਕੈਂਡੀਡੇਟ ਦੇ ਉੱਥੇ ਵਿਰੋਧ ਸਾਡਾ ਲਗਾਤਾਰ ਜਾਰੀ ਰਹਿਣਾ ਹੈ।
ਦੇਖੋ ਜੀ, ਇਹ ਨਾ ਤਾਂ ਪਹਿਲਾ ਘਿਰਾਓ ਹੈ ਤੇ ਨਾ ਹੀ ਆਖਰੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਹੀ ਚੇਤਾਵਨੀ ਦਿੱਤੀ ਹੋਈ ਹੈ ਬੀਜੇਪੀ ਨੂੰ, ਕਿਉਂਕਿ ਜੇਕਰ ਸਾਡੇ ਕਿਸਾਨ ਦਿੱਲੀ ਨਹੀਂ ਜਾ ਸਕਦੇ ਤਾਂ ਬੀਜੇਪੀ ਵਾਲੇ ਨਾ ਤਾਂ ਸਾਡੇ ਪਿੰਡਾਂ 'ਚ ਆ ਸਕਦੇ ਆ, ਨਾ ਸ਼ਹਿਰਾਂ 'ਚ ਆ ਸਕਦੇ ਆ। ਇਹ ਜਿੱਥੇ ਵੀ ਜਾਣਗੇ, ਜਦੋਂ ਵੀ ਜਾਣਗੇ, ਅਸੀਂ ਉੱਥੇ ਹੀ ਇਹਨਾਂ ਦਾ ਘਿਰਾਓ ਕਰਨ ਵਾਸਤੇ, ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਣ ਵਾਸਤੇ, ਅਸੀਂ ਆਪਣੇ ਸਵਾਲਾਂ ਦਾ ਜਵਾਬ ਲੈਣ ਵਾਸਤੇ ਉੱਥੇ ਹੀ ਹਾਜ਼ਰ ਹੋਵਾਂਗੇ। ਦੇਖੋ ਜੀ, ਬਿਲਕੁਲ ਗਲਤ ਹੈ। ਜਿਹੜੇ ਪਿੰਡਾਂ ਵਾਲੇ ਲੋਕ ਬੀਜੇਪੀ ਨਾਲ ਜੁੜ ਰਹੇ ਆ, ਜਾਂ ਤਾਂ ਉਹ ਕਿਸੇ ਲਾਲਚ ਦੇ ਕਾਰਨ ਜੁੜ ਰਹੇ ਆ, ਬੇਸ਼ੱਕ ਉਹਨਾਂ ਨੂੰ ਕੋਈ ਪੈਸੇ ਦਾ ਲਾਲਚ ਦੇ ਰਹੇ ਆ ਜਾਂ ਕਿਸੇ ਅਹੁਦੇ ਦਾ ਲਾਲਚ ਦੇ ਰਹੇ ਆ ਜਾਂ ਫਿਰ ਕਿਸੇ ਡਰ ਦੇ ਮਾਰੇ ਉਹ ਬੀਜੇਪੀ ਜੁਆਇਨ ਕਰ ਰਹੇ ਆ। ਆਪਣੇ ਸ਼ੌਂਕ ਨੂੰ ਕੋਈ ਬੀਜੇਪੀ ਜੁਆਇਨ।
ਸੰਯੁਕਤ ਕਿਸਾਨ ਮੋਰਚੇ ਦਾ ਪ੍ਰੋਗਰਾਮ ਹੈ। ਇਹ ਸਾਡਾ ਸਾਰਾ ਭਾਰਤ ਪੱਧਰ ਤੇ ਹੈ ਕਿ ਬੀਜੇਪੀ ਨੇ ਜੋ ਸਾਡੇ ਨਾਲ ਜਦੋਂ ਦੀ ਸੈਂਟਰ ਸਰਕਾਰ ਇਹਨਾਂ ਦੀ ਬਣੀ ਆ, ਉਦੋਂ ਤੋਂ ਕਿਸਾਨਾਂ ਨਾਲ ਬੇਇਨਸਾਫੀ ਹੋ ਰਹੀ ਆ। ਔਰ ਦਿੱਲੀ ਦੇ ਵਿੱਚ ਵੀ ਅਸੀਂ ਇੱਕ ਸਾਲ 13 ਦਿਨ ਬੈਠੇ ਰਹੇ ਹਾਂ। ਉੱਥੇ ਸਾਡੀਆਂ ਮੰਗਾਂ ਕੁਛ ਇਹਨਾਂ ਨੇ ਮੰਨ ਲਈਆਂ ਸੀ ਔਰ 2020 ਬਿੱਲ ਮੰਨ ਕੇ ਵੀ ਇਹਨਾਂ ਨੇ ਦੁਬਾਰੇ ਪਾਰਲੀਮੈਂਟ 'ਚ ਪੇਸ਼ ਕੀਤਾ। ਉਹ ਸਾਡੇ ਨਾਲ ਵਿਤਕਰਾ ਕੀਤਾ ਇਹਨਾਂ ਨੇ। ਔਰ ਉੱਥੇ ਜੋ ਸਾਡੇ ਨਾਲ ਇਹਨਾਂ ਨੇ ਇਹ ਮੰਗਾਂ ਮੰਨੀਆਂ ਸੀ ਕਿ ਤੁਹਾਡੀਆਂ ਲਾਗੂ ਕਰਾਂਗੇ, ਕਰਜ਼ਾ ਖਤਮ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ C2+2 ਫਾਰਮੂਲੇ ਦੇ ਤਹਿਤ ਤੁਹਾਨੂੰ ਭਾਅ ਦੇਵਾਂਗੇ ਔਰ ਕਿਸਾਨਾਂ ਦੀ ਪੈਨਸ਼ਨ ਹੈ ਜਿਹੜੀ 10,000 ਰੁਪਇਆ ਮਹੀਨਾ ਦੇਵਾਂਗੇ ਔਰ ਤੁਹਾਡੇ ਕੇਸ ਨੇ ਜਿਹੜੇ ਸਾਰੇ ਵਾਪਸ ਲਵਾਂਗੇ। ਔਰ ਇੱਥੋਂ ਤੱਕ ਕਿ ਜਿਹੜਾ ਹੁਣ ਨਵਾਂ ਸਾਡਾ ਮੋਰਚਾ ਲੱਗਿਆ ਹੋਇਆ, ਉਹਦੇ ਉੱਤੇ ਵੀ ਸਾਡਾ 400 ਕਿਸਾਨ ਸ਼ਹੀਦ ਹੋ ਗਿਆ ਔਰ ਸਾਡਾ ਸ਼ੁਭਕਰਨ ਗੋਲੀ ਨਾਲ ਸ਼ਹੀਦ ਹੋ ਗਿਆ, 400 ਕਿਸਾਨ ਸਾਡਾ ਫੱਟੜ ਹੋ ਗਿਆ। ਸੋ ਉਹਨਾਂ ਨਾਲ ਸਾਡਾ ਬਹੁਤ ਧੱਕਾ ਕੀਤਾ ਗਿਆ, ਜਦੋਂ ਕਿ ਦਿੱਲੀ ਸਾਡੀ ਰਾਜਧਾਨੀ, ਅਸੀਂ ਚੁਣ ਕੇ ਜਿਨ੍ਹਾਂ ਨੂੰ ਭੇਜਦੇ ਹਾਂ, ਉਹ ਸਾਨੂੰ ਉੱਥੇ ਦਿੱਲੀ 'ਚ ਦਾਖਲ ਨਹੀਂ ਹੋਣ ਦਿੰਦੇ, ਰਸਤੇ 'ਚ ਕਿੱਲ ਗੱਡ ਦਿੰਦੇ ਨੇ, ਕੰਧਾਂ ਖੜ੍ਹੀਆਂ ਕਰ ਦਿੰਦੇ ਨੇ। ਇਸ ਕਰਕੇ ਇਸ ਵਿਰੋਧ 'ਚ, ਇਸ ਰੋਸ 'ਚ ਅਸੀਂ ਜਿਹੜੇ ਕੈਂਡੀਡੇਟ ਨੇ ਬੀਜੇਪੀ ਦੇ, ਉਹ ਆਲ ਇੰਡੀਆ ਲੈਵਲ ਤੇ ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ ਕਿ ਸਾਡੇ ਮੰਗਾਂ ਨੇ ਜਿਹੜੀਆਂ ਲਾਗੂ ਕਰੋ, ਓਨਾ ਚਿਰ ਅਸੀਂ ਵਿਰੋਧ ਆ ਜਿਹੜਾ ਜਾਰੀ ਰੱਖਾਂਗੇ।